ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ। ਪਹਿਲਾਂ ਕੱਢਿਆ ਘਿਓ, ਪਹਿਲਾਂ ਮੱਖਣ ਕੱਢ ਕੇ ਫਿਰ ਘਿਓ। ਓਏ ਹੋਏ, ਮੱਖਣ ਰੱਖਣਾ ਭੁੱਲ ਗਈ, ਮਲਾਈ ਵੀ ਹੈ ਨਹੀਂ। ਯਾਦ ਸੀਗਾ ਮੱਖਣ ਰੱਖੇ ਨੂੰ। ਚਲੋ ਜੀ, ਤੇ ਹੁਣ ਬਣਾਉਂਦੇ ਆਪਾਂ ਚਟਣੀ। ਅੱਜ ਉਰਮਲਾ ਵੀ ਉੱਪਰੋਂ ਰੋਟੀ ਪਕਾ ਕੇ ਪਤਾ ਹੀ ਨਹੀਂ ਕਦੋਂ ਚਲੀ ਗਈ, ਭੱਜ ਗਈ ਫਟਾਫਟ। ਮੈਨੂੰ ਲੱਗਦਾ ਉੱਧਰੋਂ ਕੰਮ ਕਰਕੇ ਆ ਕੇ ਫੇਰ ਆਊਗੀ ਸਾਡੇ। ਪਹਿਲਾਂ ਆਪਾਂ ਚਟਣੀ 'ਚ ਪਾਏ ਹਰੀਆਂ ਮਿਰਚਾਂ, ਲਸਣ, ਅਦਰਕ ਅਤੇ ਹੁਣ ਪਿਆ ਆਪਾਂ ਪਾਇਆ ਪਿਆਜ਼। ਪਿਆਜ਼ ਪਾ ਕੇ ਫਿਰ ਪਾਵਾਂਗੇ ਟਮਾਟਰ। ਜੀ ਚਟਣੀ ਲਈ ਬਣਾ ਮੋਟੇ ਆ ਟਮਾਟਰ ਹਜੇ, ਹੈ ਨਾ? ਕਿਉਂ ਨਹੀਂ ਲੱਗਦੇ? ਨਹੀਂ ਹੈ ਨਹੀਂ ਜੀ। ਕੱਲ੍ਹ ਨਾ ਸਰਦਾਰ ਜੀਆਂ ਦੇ ਵਿਚਾਰਿਆਂ ਦੇ ਨਾ ਅੱਖ 'ਚ ਦਵਾਈ ਲੈਣ ਗਏ ਸੀ ਅਤੇ ਮੋਟਰਸਾਈਕਲ 'ਤੇ, ਅਤੇ ਅੱਖ ਦੇ ਵਿੱਚ ਨਾ ਇੱਕਦਮ ਕੁਛ ਪੈ ਗਿਆ, ਐਨਕ ਟੁੱਟ ਗਈ, ਐਨਕ ਬਣਵਾਈ ਨਹੀਂ ਗਈ, ਪੈ ਗਿਆ ਇੱਕਦਮ ਵੱਜਿਆ ਅਤੇ ਉਹ ਨਾ ਨਿਕਲਿਆ ਨਾ ਅਤੇ ਉਹਦੇ ਨਾਲ ਜ਼ਖਮ ਹੋ ਗਿਆ, ਪਤਾ ਨਹੀਂ ਕੀ ਐਡੀ ਭੈੜੀ ਚੀਜ਼ ਸਿੱਧਾ ਨਿਕਲਿਆ ਸਵੇਰੇ। ਉਹ ਨਾ ਭਾਈ ਟੈਨਸ਼ਨ ਹੋ ਗਈ ਵੀ ਸਾਰੀ ਰਾਤ ਨਹੀਂ ਸੁੱਤੇ, ਸਾਰਾ ਦਰਦ ਹੋ ਗਿਆ ਕਿਉਂਕਿ ਜ਼ਖਮ ਕਰਤਾ ਉਹਨੇ ਅੱਖ ਦੇ ਵਿੱਚ। ਜਿਹੜੇ ਸ਼ੂਗਰ ਵਾਲਾ ਮਰੀਜ਼ ਹੈ ਨਾ, ਉਹਦੇ ਤਾਂ ਜ਼ਖਮ ਕਿਤੇ ਵੀ ਹੋ ਜੇ ਅਤੇ ਔਖਾ, ਅੱਖ ਵੀ ਸੋਹਲ ਹੁੰਦੀ ਆ, ਅੰਗੂਠਾ, ਪੈਰ ਕਿਤੇ ਵੀ ਹੋ ਜੇ, ਉਹ ਜ਼ਖਮ ਛੇਤੀ ਆਰਾਮ ਨਹੀਂ ਹੁੰਦਾ। ਮੈਨੂੰ ਵੀ ਰਾਤ ਟੈਨਸ਼ਨ ਹੋ ਗਈ, ਮੈਂ ਕਿਹਾ ਲੈ ਵੀ ਅੱਖ ਦੇ ਵਿੱਚ ਜ਼ਖਮ ਹੋ ਗਿਆ ਤਾਂ ਕੁਛ ਨਹੀਂ ਹਾਲ, ਹੈ ਨਾ। ਅਤੇ ਉਹ ਕੁਦਰਤੀ ਰਾਤ ਤੜਕੇ ਸੁਬਾਹ ਜਦੋਂ ਉੱਠੇ ਆ, ਇੱਕਦਮ ਜੀ ਦਰਦ ਬਹੁਤ ਜ਼ਿਆਦਾ ਹੋਇਆ ਅਤੇ ਉਹ ਇੱਕਦਮ ਉੱਤਰ ਕੇ ਕਿਤੇ ਜਿੱਥੇ ਦੰਦੀ ਦੁੰਦੀ ਭਰੀ ਬੈਠਾ ਸੀ, ਨੀਚੇ ਆ ਗਿਆ, ਨੀਚੇ ਆ ਗਿਆ। ਫਿਰ ਐਂ ਫੜ ਕੇ ਇਹਨਾਂ ਨੇ ਕੱਢਿਆ ਅਤੇ ਚਲੋ ਫਿਰ ਉਹ ਤੋਂ ਬਾਅਦ ਮਨ 'ਚ ਮਾੜੀ ਸ਼ਾਂਤੀ ਆਈ। ਉਹ ਦ੍ਰਿਸ਼ਟੀ ਦਵਾਈ ਪਾਈ ਜਾਂਦੇ, ਦ੍ਰਿਸ਼ਟੀ। ਮੈਂ ਕਿਹਾ ਦ੍ਰਿਸ਼ਟੀ ਬਹੁਤ ਵਧੀਆ ਬਾਬੇ ਰਾਮਦੇਵ ਦੀ, ਉਹਦੇ ਨਾਲ ਸੈੱਟ ਜਿਹਾ ਹੋਇਆ। ਉਹ ਮੈਨੂੰ ਲੱਗਦਾ ਉਹ ਜੀ ਜਿਹਾ ਜਿਹੜਾ ਸੀਗਾ ਉਹ ਵੀ ਉੱਤਰ ਕੇ ਉਹ ਦਵਾਈ ਨਾਲ ਹੀ ਆਇਆ, ਪੱਟਿਆ ਗਿਆ। ਉਹ ਦਵਾਈ ਬਹੁਤ ਉਹ ਆ, ਸਟਰੋਂਗ ਆ ਉਹ। ਮੇਰੇ ਨਾ ਨਾੜ ਚੱਲਦੀ ਸੀ ਅਤੇ ਮੇਰੇ ਅੱਖ 'ਚੋਂ ਪਾਣੀ ਡਿੱਗਿਆ, ਏਡੀ ਅੱਖ ਸੁੱਜ ਗਈ। ਫਿਰ ਮੈਂ ਇੰਨੀਆਂ ਦਵਾਈਆਂ, ਇੰਨੇ ਟੈਸਟ ਕਰਾਏ, ਕੁਛ ਨਾ ਆਇਆ। ਅਤੇ ਫਿਰ ਭਾਈ ਮੇਰੇ ਫਿਰ ਦ੍ਰਿਸ਼ਟੀ ਕੁਦਰਤੀ ਕਿਹਾ ਮੈਨੂੰ ਕਿਸੇ ਨੇ ਅਤੇ ਦ੍ਰਿਸ਼ਟੀ ਪਾ ਲਈ ਅਤੇ ਭਾਈ ਮੈਂ ਤਾਂ ਜਮਾਂ ਤੀਜੇ ਦਿਨ, ਦੂ ਤੀਜੇ ਦਿਨ ਤਾਂ ਜਮਾਂ ਹੀ ਲੱਗੇ ਮੇਰੇ ਕੋਲ ਦੋ ਦਿਨ, ਮਹੀਨਾ ਹੀ ਤੁਰੀ ਫਿਰਦੀ ਰਹੀ ਡਾਕਟਰਾਂ ਦੀ। ਜਿੰਮਾ ਉਹ ਪਿਆ ਜਿੰਮਾ। ਜਦੋਂ ਅਸੀਂ ਗੁਰਦੁਆਰਾ ਸਾਹਿਬ ਆਏ ਨਾ, ਉੱਪਰੋਂ ਸਾਨੂੰ ਦੇ ਕੇ ਫਟਾਫਟ ਉਤਰੇ, ਡਰਦੀ ਆ ਨਾ ਰਾਤ ਦੀ ਰਾਤ। ਮੈਂ ਦੋ ਸਿੱਟੀਆਂ ਵੀ ਤੂੰ ਵਾਰ ਵਾਰ ਉੱਪਰ ਚੜ੍ਹਦੀ ਆਂ ਅਤੇ ਉੱਪਰ ਹੀ ਬੈਠੀ ਰਹਿੰਦੀ ਆ। ਅਤੇ ਸਾਨੂੰ ਦੇ ਕੇ ਫਟਾਫਟ ਆ ਗਈ ਨੀਚੇ, ਆ ਕੇ ਬਹਿ ਗਈ ਨੀਚੇ। ਬਾਕੀ ਐਂ ਹੁੰਦਾ ਨਾ ਵੀ ਚਾਹ ਪੀਣਗੇ ਹੁਣ, ਚਾਹ ਦੇ ਨਾਲ ਕੋਈ ਬ੍ਰੈਡ ਵਗੈਰਾ ਖਾਣਗੇ, ਇਹਨਾਂ ਸ਼ੂਗਰ ਕਰਕੇ ਨਾ ਭੁੱਖ ਜਲਦੀ ਲੱਗ ਜਾਂਦੀ, ਫਿਰ ਬ੍ਰੈਡ ਬਰੁੱਡ ਰੱਖੀ ਦੀ ਆ, ਬ੍ਰੈਡ ਵਗੈਰਾ ਖਾ ਲੈਂਦੇ ਆ, ਫਿਰ ਉਹਦੇ ਨਾਲ ਤਰਵਾਹ 'ਚ ਆ ਜਾਂਦਾ। ਚਲੋ ਜੀ, ਹੁਣ ਆਟਾ ਗੁੰਨਿਆ ਪਿਆ ਮੇਰਾ, ਕੌੜੀਆਂ ਬੜੀਆਂ ਸਵਾਦ ਆ। ਸਿਲੰਡਰ ਵਾਲੇ ਆ ਗਏ, ਸਿਲੰਡਰ ਲੈਣਾ ਸੀ, ਚਲੋ ਫੇਰ ਦੇਖਾਂਗੇ, ਪੈਸੇ ਬਹੁਤ ਲੱਗੀ ਜਾਂਦੇ ਆ। ਹੁਣ ਉਹ ਵਸੀਅਤ ਕਰਾ ਰਹੇ ਆ ਮੁੰਡੇ ਦੇ ਨਾਂ।
ਲਓ ਜੀ, ਸਰਦਾਰ ਜੀ ਆ ਗਏ ਵਿਚਾਰੇ, ਹੁਣ ਆਈ ਆ। ਉਹ ਨਾ ਸਾਰੀ ਪ੍ਰਾਪਰਟੀ ਮੁੰਡੇ ਨਾਂ ਕਰਾਉਣੀ ਸੀ, ਉਹ ਕਰਾਉਣ ਗਏ ਹੋਏ ਸੀ। ਉਹ ਕਹਿੰਦੇ ਮੈਂ ਬਿਮਾਰ ਠਮਾਰ ਰਹਿੰਦਾ ਅਤੇ ਉਹਦੇ ਨਾਂ ਕਰਾਤੀ, ਉਹ ਬਾਹਰ ਚਲਿਆ ਗਿਆ ਅਤੇ ਕਰਾਉਣੀ ਵੀ ਜ਼ਰੂਰੀ ਸੀ ਫਿਰ ਹੁਣ, ਹੈ ਨਾ। ਅਤੇ ਸਿੱਧੂ ਹੀ ਕਰਾਤੀ। ਅੱਗੇ ਤਾਂ ਨਹੀਂ ਮੇਰੇ ਨਾਂ ਪਹਿਲਾਂ ਘਰ ਵਾਲੀ ਦੇ ਨਾਂ ਹੁੰਦੀ ਆ, ਉਹ ਤੋਂ ਬਾਅਦ ਵੀ ਜੇ ਮੈਨੂੰ ਕੁਛ ਹੋ ਗਿਆ ਮੇਰੇ ਘਰ ਵਾਲੀ ਅਤੇ ਫਿਰ ਮੇਰਾ ਬੇਟਾ। ਸਿੱਧੂ ਹੀ ਕਰਾਤੀ। ਅਤੇ ਜਿੰਮੀ ਨਾ ਵਾਰ ਵਾਰ ਉੱਪਰ ਜਾਂਦੀ ਆ। ਚਲੋ ਜੀ, ਅੱਜ ਮੈਂ ਹੁਣ ਬਣਾਈ ਆ ਗੰਢਿਆਂ ਦੀ ਸਬਜ਼ੀ ਅਤੇ ਫਿਰ ਮੈਂ ਬਣਾਉਣਾ ਜੀ ਪ੍ਰਸ਼ਾਦ ਸੂਜੀ ਦਾ। ਸੂਜੀ ਦਾ ਪ੍ਰਸ਼ਾਦ ਨਾ ਕਾਫੀ ਦਿਨਾਂ ਦਾ ਜੀ ਕਰੀ ਹੁਣ ਤਾਂ ਇਹਨਾਂ ਨੂੰ ਸ਼ੂਗਰ ਹੈ, ਪਰ ਡਾਕਟਰ ਕਹਿੰਦਾ ਸ਼ੂਗਰ ਬਾਹਲੀ ਘਟੀ ਪਈ ਸੀ। ਇੱਕ ਦਿਨ ਚੱਕਰ ਆ ਗਏ ਸੀ ਬਹੁਤ ਜ਼ਿਆਦਾ ਅਤੇ ਉਹ ਕਹਿੰਦੇ ਵੀ ਥੋੜ੍ਹਾ ਜਿਹਾ ਇਹਨਾਂ ਨੂੰ ਮਿੱਠਾ ਖਵਾ ਦਿਓ, ਉਹਨਾਂ ਸੈੱਟ ਹੋ ਜੂ, ਵੀ ਥੋੜ੍ਹਾ ਜਮਾਂ ਹੀ ਨਾ ਇੱਕਦਮ ਮਿੱਠਾ ਛੱਡਣ। ਹਰੀ ਮਿਰਚ, ਧਨੀਆ, ਅਦਰਕ, ਲਸਣ, ਪਿਆਜ਼ ਅਤੇ ਹੁਣ ਇਹਦੇ ਵਿੱਚ ਮੈਂ ਬਣਾਉਂਗੀ ਮਲਾਈ ਅਤੇ ਦੁੱਧ, ਬਹੁਤ ਸਵਾਦ ਬਣਦੀ। ਸਵੇਰ ਦੇ ਗਏ ਸੀ ਵਿਚਾਰੇ, ਹੁਣ ਆਏ ਆ। ਦੁਪਹਿਰੇ ਰੋਟੀ ਖਾਣਾ ਆ ਗਏ ਸੀ, ਰੋਟੀ ਖਾ ਕੇ ਫਿਰ ਚਲੇ ਗਏ। ਫਿਰ ਹੁਣ ਪਰਸੋਂ ਨੂੰ ਮਿਲੇਗਾ ਜਿਹੜਾ ਕਰਾਇਆ ਹੋਇਆ ਸਾਰਾ ਨਾਮ। ਤੇ ਚਲੋ ਜੀ, ਬੰਦੇ ਦਾ ਪਤਾ ਨਾ ਬੰਦੇ ਨੂੰ ਕੀ ਹੋ ਜਾਵੇ, ਵਸੀਅਤ ਵਸੂਤ ਤਾਂ ਕਰਾਉਣੀ ਪੈਂਦੀ ਆ। ਸਾਡੇ ਵੀ ਹੁਣ ਇਹਨਾਂ ਦੇ ਵੀ ਕਰਾਈ ਹੋਈ ਸੀ ਅਤੇ ਉਹ ਤਾਂ ਕਰਾਉਣੀ ਪੈਂਦੀ ਹੁੰਦੀ ਆ। ਤਾਂ ਸਾਡੇ ਸਫਾਈ ਰਹਿੰਦੀ ਆ, ਦੀਵਾਲੀਆਂ ਦੂਲੀਆਂ ਦੀਆਂ ਸਫਾਈਆਂ ਲੋਕ ਕਰਦੇ ਆ। ਹੁਣ ਤਾਂ ਅਸੀਂ ਥੋੜ੍ਹੇ ਦਿਨਾਂ ਬਾਅਦ ਕਰਾ ਹੀ ਲੈਂਦੇ ਹਾਂ, ਬੈੱਡ ਕਢਾ ਕੇ ਪਿੱਛੇ ਜਿਹੇ ਕਰਾਈ ਆ। ਅਤੇ ਹੁਣ ਫਿਰ ਦੇਖਦੇ ਹਾਂ, ਬੈੱਡ ਤਾਂ ਕੱਢਣੇ ਹੁਣ ਸਿੱਧੇ ਹੀ ਕਰਾ, ਸਾਰਾ ਬੈੱਡ ਕਢਾ ਕੇ ਸਾਫ਼ ਸਫਾਈਆ ਕਰਾ ਕੇ ਦੁਬਾਰਾ ਰਖਾਏ ਸੀ। ਸੂਜੀ ਦਾ ਪ੍ਰਸ਼ਾਦ ਜੀ ਬਣਾ ਰਹੇ ਹਾਂ, ਸੂਜੀ ਦਾ ਪ੍ਰਸ਼ਾਦ। ਲਓ ਜੀ, ਆਟਾ ਵੀ ਗੁੰਨ ਲਿਆ, ਪ੍ਰਸ਼ਾਦ ਵੀ ਬਣ ਗਿਆ ਸੂਜੀ ਦਾ, ਬਹੁਤ ਸਵਾਦ ਬਣਿਆ। ਮੈਂ ਖਾ ਕੇ ਦੇਖਿਆ, ਜਿੰਮਾ ਉੱਪਰ ਗਿਆ, ਜਿੰਮਾ ਵੀ ਹੁਣ ਮੰਗੂਗਾ, ਜਿੰਮੇ ਤੋਂ ਤਾਂ ਮਸਾਂ ਬਚਾ ਬਚਾ ਰੱਖਣਾ ਪੈਣਾ। ਅਤੇ ਮੈਂ ਕੌਲੀ 'ਚ ਪਾ ਕੇ ਲਈ ਥੋੜ੍ਹਾ ਜਿਹਾ, ਖਾ ਕੇ ਦੇਖਦੀ ਹਾਂ, ਮਾੜਾ ਜਿਹਾ ਚਮਚ ਖਾਧਾ, ਬਹੁਤ ਸਵਾਦ ਬਣਿਆ। ਜੇ ਮੈਨੂੰ ਪਤਾ ਲੱਗ ਗਿਆ, ਜਿਵੇਂ ਤਾਂ ਹਿੱਲਣਾ ਹੀ ਨਹੀਂ। ਲਓ ਜੀ, ਪ੍ਰਸ਼ਾਦ ਬਹੁਤ ਵਧੀਆ ਬਣਿਆ, ਨਾ ਮਿੱਠਾ ਵੱਧ ਨਾ ਘੱਟ, ਪਰ ਮੁੰਡੇ ਨੂੰ ਘੱਟ ਲੱਗਿਆ ਸੀ ਤਾਂ ਘੱਟ ਖਾਂਦੇ ਆ। ਹਰਜੋਤ।
ਹਰਜੋਤ ਇਸ ਟਾਈਮ ਪੜ੍ਹਨ ਆਇਆ ਰਾਤ ਦੇ ਗਿਆਰਾਂ ਵਜੇ। ਤੇਰੇ ਅੰਕਲ ਰੋਟੀ ਖਾਂਦੇ ਚੰਗਾ ਨਾ ਹੱਸਦੀ ਆ। ਤਾਂ ਸਾਢੇ ਸੱਤ ਹੋਏ ਆ। ਉਹ ਵਿਚਾਰੇ ਕੁਛ ਨਾ ਇੰਗਲਿਸ਼ ਦੇ ਕੁਐਸਚਨ ਜੇ ਪੁੱਛਣ ਆਇਆ ਸੀ ਹਰਜੋਤ, ਤੇ ਕਹਿੰਦਾ, ਅੰਕਲ ਜੀ, ਮੈਨੂੰ ਕਈ ਵਾਰ ਕਈ ਵਰਡ ਵਿੱਚ ਪਤਾ ਨਹੀਂ ਲੱਗਦੀ ਇੰਗਲਿਸ਼ ਦੇ। ਤੇ ਮੈਂ ਕਿਹਾ ਚੱਲ ਰੋਟੀ ਖਾ ਲਓ, ਫਿਰ ਨੂੰ ਕਰਾ ਦੇ। ਚਲ ਕੋਈ ਨਾ, ਕਿਸੇ ਬੱਚੇ ਦਾ ਭਲਾ ਹੋ ਜਾਏਗਾ ਵਿਚਾਰੇ ਨਾ। ਠੀਕ ਜੇ ਘਰੋਂ ਕੋਈ ਪੜ੍ਹਿਆ ਲਿਖਿਆ ਹੈ ਨਹੀਂ, ਤੇ ਡੈਡੀ ਆ ਦਸ ਪੜ੍ਹਿਆ, ਦਸ ਪੜ੍ਹੇ ਬੱਚੇ ਨੂੰ ਕਿੱਥੇ ਆਉਂਦਾ ਇਹੋ ਜਿਹਾ ਕੁਛ। ਚਲੋ ਜੀ, ਪ੍ਰਸ਼ਾਦ ਬਣਾ ਲਿਆ, ਹੁਣ ਰੋਟੀ ਖਾਣ ਲੱਗੇ ਆ। ਲੱਸੀ ਸਾਨੂੰ ਸਾਰੇ ਕਹਿੰਦੇ ਆ ਕਿ ਰਾਤ ਨੂੰ ਲੱਸੀ ਨਾ ਪੀਆ ਕਰੋ, ਪਰ ਸਾਨੂੰ ਲੱਸੀ ਬਿਨਾਂ ਸਵਾਦ ਨਹੀਂ ਆਉਂਦਾ। ਜਿੰਨਾ ਚਿਰ ਪੀ ਨਾ ਤਾਂ ਗਰਮੀ ਜ਼ਿਆਦਾ ਵਾ। ਚਲੋ ਜੀ, ਮੈਂ ਵੀ ਲੱਗੀ ਹਾਂ ਰੋਟੀ ਖਾਣ, ਮੈਂ ਖਾਊਂਗੀ ਚੂਰ ਕੇ। ਚਲੋ ਜੀ, ਵੀਡੀਓ ਵਧੀਆ ਲੱਗੇ ਸਬਸਕ੍ਰਾਈਬ, ਸ਼ੇਅਰ ਤੇ ਲਾਈਕ।